ਤੁਸੀਂ ਦੇਖ ਰਹੇ ਹੋ News Time Punjab. ਅਸੀਂ ਖੜ੍ਹੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਰੋਜ਼ਾਨਾ ਦੀ ਤਰ੍ਹਾਂ ਸਟੇਜ ਆ ਜਿਹੜੀ ਉਹ ਭਖਦੀ ਨਜ਼ਰ ਆ ਰਹੀ ਹੈ ਤੇ ਕਿਸਾਨਾਂ ਦਾ ਜਿਹੜਾ ਇਕੱਠ ਆ ਉਹ ਹੋਣਾ ਸ਼ੁਰੂ ਹੋ ਚੁੱਕਿਆ। ਤੇ ਅਸੀਂ ਸਟੇਜ ਦੇ ਉੱਪਰ ਖੜ੍ਹੇ ਹਾਂ, ਜਿੱਥੇ ਰਾਤ ਜਗਜੀਤ ਸਿੰਘ ਡੱਲੇਵਾਲ ਦੀ ਜਿਹੜਾ ਬੈਠਣ ਵਾਸਤੇ, ਉਹਨਾਂ ਦੇ ਇੱਥੇ ਰਹਿਣ ਵਾਸਤੇ ਜਿਹੜਾ ਕੈਬਨ ਤਿਆਰ ਕੀਤਾ ਗਿਆ, ਉਹ ਸ਼ੀਸ਼ਿਆਂ ਦਾ ਜਿਹੜਾ ਕੈਬਨ ਆ ਕਿਸਾਨ ਜਥੇਬੰਦੀਆਂ ਵੱਲੋਂ ਤਿਆਰ ਕੀਤਾ ਗਿਆ। ਤੇ ਜਿਹੜਾ ਪਹਿਲਾਂ ਉਹਨਾਂ ਨੂੰ ਸਮੱਸਿਆ ਆ ਰਹੀ ਸੀਗੀ, ਜਿਹੜੀ ਇੱਥੇ ਜਿਹੜਾ ਕਿਸਾਨ ਆਗੂ ਤੇ ਆਮ ਜਿਹੜੀ ਜਨਤਾ ਇੱਥੇ ਆਉਂਦੀ ਸੀਗੀ ਉਹਨਾਂ ਦੇ ਦਰਸ਼ਨ ਕਰਨ ਵਾਸਤੇ, ਤਾਂ ਉਹਨਾਂ ਤੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈਗੀ ਆ ਸਮੱਸਿਆ ਆ ਰਹੀ ਸੀਗੀ, ਉਹਨਾਂ ਨੂੰ ਸੈਨੀਟਾਈਜ਼ਰ ਕਰਕੇ ਇੱਥੇ ਨੇੜੇ ਲੈ ਕੇ ਆਉਣਾ ਪੈਂਦਾ ਸੀਗਾ। ਤਾਂ ਹੁਣ ਉਹਨਾਂ ਦੇ ਜਿਹੜੇ ਦਰਸ਼ਨ ਆ ਉਹ ਇੱਥੋਂ ਸ਼ੀਸ਼ਿਆਂ ਵਾਲੇ ਕੈਬਨ ਦੇ ਵਿੱਚ ਦੀ ਹੀ ਜਿਹੜੇ ਸੰਗਤਾਂ ਨੂੰ ਉਹ ਕਰਵਾਏ ਜਾਇਆ ਕਰਨਗੇ। ਤੇ ਜਿਹੜੀ ਅੱਜ ਜਿਹੜੀ ਸਟੇਜ ਤੇ ਉੱਪਰ ਆਹ ਕੈਬਨਾਂ ਦਾ ਜਿਹੜਾ ਉਹ ਤਿਆਰ ਕਰਕੇ ਇੱਥੇ ਸਾਡੇ ਨਾਲ ਆਗੂ ਖੜ੍ਹੇ ਹਨ ਲਖਵਿੰਦਰ ਸਿੰਘ ਔਲਖ ਤੇ ਬਲਦੇਵ ਸਿੰਘ ਸੰਦੋਹਾ। ਇਹਨਾਂ ਤੋਂ ਜਾਣਕਾਰੀ ਹਾਸਲ ਕਰਾਂਗੇ ਵੀ ਇਹ ਜਿਹੜਾ ਤਿਆਰ ਕੀਤਾ ਗਿਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਇਹਨੂੰ ਇਹ ਕਿਵੇਂ ਇੱਥੇ ਡੱਲੇਵਾਲ ਸਾਹਿਬ ਨੂੰ ਜਿਹੜਾ ਰੱਖਿਆ ਜਾਵੇਗਾ। ਹਾਂਜੀ।
ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, ਜਿਹੜਾ ਤੁਸੀਂ 13 ਫਰਵਰੀ ਤੋਂ ਹੁਣ ਤੱਕ ਦੀਆਂ ਹਰ ਇੱਕ ਅਪਡੇਟ ਮੋਰਚੇ ਦੀ ਜਨ ਜਨ ਤੱਕ ਪਹੁੰਚਾਉਂਦੇ ਹੋ। ਰਹੀ ਗੱਲ ਕਮਰੇ ਦੀ ਜਾਂ ਕੈਬਨ ਦੀ, ਜਦੋਂ ਕੋਈ ਚੀਜ਼ ਬਣਾਉਣੀ ਖੁਸ਼ੀ ਹੁੰਦੀ ਵੀ ਅਸੀਂ ਕੈਬਨ ਬਣਾ ਰਹੇ ਹਾਂ ਜਾਂ ਕਮਰਾ ਬਣਾ ਰਹੇ ਹਾਂ, ਲੇਕਿਨ ਇਹ ਖੁਸ਼ੀ ਨਹੀਂ, ਸਾਡੀ ਮਜਬੂਰੀ ਹੈ। ਸਾਡਾ ਆਗੂ ਅੱਜ 23ਵੇਂ ਦਿਨ ਤੇ ਮਰਨ ਵਰਤ 'ਤੇ ਪਹੁੰਚ ਚੁੱਕਿਆ ਹੈ ਤੇ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਕਿਸਾਨੀ ਨੂੰ ਬਚਾਉਣ ਵਾਸਤੇ, ਬੱਚਿਆਂ ਦੇ ਭਵਿੱਖ ਨੂੰ ਬਚਾਉਣ ਵਾਸਤੇ। ਤੇ ਅੱਜ ਹਾਲਾਤ ਇਹ ਨੇ ਵੀ ਜਿਹੜੀ ਵੀ ਸੰਗਤ ਆਉਂਦੀ ਹੈ, ਚਾਹੇ ਕੋਈ ਕਿਸੇ ਵੀ ਧਾਰਮਿਕ ਸਥਾਨ ਦਾ, ਸਮਾਜਿਕ ਸੰਗਠਨਾਂ ਦੇ, ਸਮਾਜ ਸੇਵੀ ਸੰਸਥਾਵਾਂ, ਹੋਰ ਕਿਸਾਨੀ ਦੀਆਂ ਭਰਾਤਰੀ ਜਥੇਬੰਦੀਆਂ ਜਾਂ ਡੱਲੇਵਾਲ ਜੀ ਨੂੰ ਪਿਆਰ ਕਰਨ ਵਾਲੇ ਆਉਂਦੇ ਨੇ, ਤੇ ਜਦੋਂ ਉਹ ਵੇਖਦੇ ਨਹੀਂ ਤਾਂ ਨਿਰਾਸ਼ ਹੁੰਦੇ ਨੇ। ਤੇ ਸਾਨੂੰ ਡੱਲੇਵਾਲ ਜੀ ਵੀ ਕਹਿੰਦੇ ਨੇ ਵੀ ਕੋਈ ਵੀ ਬੰਦਾ ਇੱਥੋਂ ਜਿਹੜਾ ਹੈ ਨਾਰਾਜ਼ ਹੋ ਕੇ ਨਹੀਂ ਜਾਣਾ ਚਾਹੀਦਾ, ਜਿਹੜਾ ਭਾਵਨਾ ਲੈ ਕੇ ਆਉਂਦਾ, ਕਿਉਂਕਿ ਅੱਜ ਡੱਲੇਵਾਲ ਇੱਕ ਇਨਸਾਨ ਨਹੀਂ, ਡੱਲੇਵਾਲ ਇੱਕ ਸੋਚ ਬਣ ਚੁੱਕੇ ਨੇ ਤੇ ਉਸ ਸੋਚ ਦੇ ਸਾਰਾ ਦੇਸ਼ ਪਹਿਰਾ ਦੇ ਰਿਹਾ ਹੈ। ਤੇ ਇਹ ਜਿਹੜੀ ਡਾਕਟਰਾਂ ਦੀ ਗਾਈਡਲਾਈਨ ਦੇ ਅਨੁਸਾਰ ਵੀ ਜਦੋਂ ਕੋਈ ਵੀ ਮਿਲਣ ਆਉਂਦਾ, ਅਗਰ ਜ਼ਿਆਦਾ ਆਉਣੇ ਆ, ਅਸੀਂ ਕੱਪੜਿਆਂ ਦੇ ਵਿੱਚ ਵੀ ਜਰਮ ਹੁੰਦੇ ਆ, ਮੂੰਹ ਦੇ ਰਾਹੀਂ ਵੀ ਜਾਂਦੇ ਆ, ਤੇ ਅੱਜ ਬੋਡੀ ਐਵੇਂ ਦੀ ਨਹੀਂ ਹੈ ਵੀ ਟੋਲਰੈਂਟ ਕਰ ਸਕੇ, ਉਹ ਸਹਿਨ ਕਰ ਸਕੇ ਕਿਸੇ ਤੋਂ ਬਾਹਰੀ ਉਹਨੂੰ। ਤੇ ਇਸ ਕਰਕੇ ਇਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਇਹ ਜਿਹੜਾ ਕੈਬਨ ਹੈ ਬਣਾਇਆ ਗਿਆ, ਤੇ ਕੈਬਨ ਦੇ ਵਿੱਚ ਜਿਹੜੀ ਹੈ ਬਾਹਰੋਂ ਕੋਸ਼ਿਸ਼ ਕਰਾਂਗੇ ਵੀ ਜਿਹੜੀ ਜ਼ਿਆਦਾ ਤੋਂ ਜ਼ਿਆਦਾ ਸੰਗਤ ਨੂੰ ਐਨਰਜੀ ਮਿਲਦੀ ਹੈ। ਸੰਗਤ ਜਦੋਂ ਆਉਂਦੀ ਹੈ ਤੇ ਡੱਲੇਵਾਲ ਜੀ ਦੀ ਵੀ ਭਾਵਨਾ ਹੈ ਵੀ ਸੰਗਤ, ਮੈਂ ਸੰਗਤ ਨੂੰ ਦੇਖਾਂ, ਸੰਗਤ ਨੂੰ ਅਸੀਂ ਇੱਕ ਦੂਜੇ ਦੇ ਰੂਬਰੂ ਹੋਈਏ। ਤੇ ਜਿਹੜੀ ਖੁਰਾਕ ਆ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ, ਉਹ ਜਿਹੜੀ ਆਏ ਹੋਏ ਸਾਡੇ ਸਾਥੀ ਹੁੰਦੇ ਨੇ, ਕਿਸਾਨ ਮਜ਼ਦੂਰ ਜਾਂ ਮਿਲਣ ਵਾਲੇ, ਪਿਆਰ ਕਰਨ ਵਾਲੇ ਆਉਂਦੇ ਆ, ਉਹ ਆਉਂਦੇ ਨੇ। ਤੇ ਅਸੀਂ ਤੇ ਇਹੀ ਕਰਾਂਗੇ ਤੁਹਾਡੇ ਚੈਨਲ ਰਾਹੀਂ ਅਪੀਲ। ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪ੍ਰਬੰਧ ਕਰਨ ਦੀ, ਲੇਕਿਨ ਜਿਸ ਹਿਸਾਬ ਨਾਲ ਸੰਗਤ ਆ ਰਹੀ ਹੈ, ਸਾਡੇ ਪ੍ਰਬੰਧਾਂ 'ਚ ਕਮੀਆਂ ਰਹਿ ਜਾਂਦੀਆਂ। ਕਿਸੇ ਨੂੰ ਕੋਈ ਦਿੱਕਤ ਆਈ ਹੋਵੇ ਤੇ ਅਸੀਂ ਮੋਰਚੇ ਵੱਲੋਂ ਮਾਫੀ ਮੰਗਦੇ ਹਾਂ, ਕਿਉਂਕਿ ਦੋ ਗੱਲਾਂ ਹੈ। ਇੱਕ ਤਾਂ ਅਸੀਂ ਸਵਾਸਥ ਦੀ ਧਿਆਨ ਰੱਖਣਾ, ਦੂਜਾ ਜਿਹੜਾ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਿਹੜੀ ਸੇਫਟੀ ਹੈ, ਸੁਰੱਖਿਆ ਹੈ, ਕਿਉਂਕਿ ਪਹਿਲਾਂ ਵੀ ਪੰਜਾਬ ਸਰਕਾਰ 26 ਤਰੀਕ ਨੂੰ ਲੈ ਗਈ ਸੀ ਚੁੱਕ ਕੇ, ਵੀ ਉਹ ਨਾ ਲਿਜਾ ਸਕੇ। ਦੋ ਪਹਿਲੂਆਂ ਤੋਂ ਅਸੀਂ ਨਿਗਰਾਨੀ ਕਰਨੀ ਹੈ ਉਸ ਦਾ ਧਿਆਨ।
ਸੰਗਤਾਂ 'ਚ ਕਈ ਦਿਨਾਂ ਤੋਂ ਨਿਰਾਸ਼ਾ ਪਾਈ ਜਾ ਰਹੀ ਸੀਗੀ ਵੀ ਉਹਨਾਂ ਦੇ ਦਰਸ਼ਨ ਨਹੀਂ ਕਰ ਪਾਉਂਦੇ, ਦੂਰੋਂ ਦੂਰੋਂ ਸੰਗਤ ਆਉਂਦੀ ਸੀਗੀ, ਪਰ ਉਹ ਜਿਹੜਾ ਉਹਨਾਂ ਦੀ ਸਿਹਤ ਦੇ ਇਹਤਿਆਤ ਵਜੋਂ ਜਿਹੜਾ ਇੱਥੇ ਦੇਖਿਆ ਜਾਂਦਾ ਸੀ ਤਾਂ ਉਹਨਾਂ ਨੂੰ ਦਰਸ਼ਨ ਨਹੀਂ ਸੀ ਕਰਵਾਏ ਜਾਂਦੇ, ਉਹ ਨਿਰਾਸ਼ ਹੋ ਕੇ ਮੁੜਦੇ ਸੀ। ਉਸ ਚੀਜ਼ ਨੂੰ ਧਿਆਨ 'ਚ ਰੱਖਿਆ ਗਿਆ।
ਹਾਂ ਬਿਲਕੁਲ, ਉਸ ਨੂੰ ਧਿਆਨ 'ਚ ਰੱਖਿਆ ਹੋਏ ਨੇ, ਸਿਹਤ ਨੂੰ, ਸਿਕਿਉਰਿਟੀ ਨੂੰ ਤੇ ਸੰਗਤ ਦੀ ਭਾਵਨਾ ਨੂੰ, ਜਿਹੜੀ ਲੋਕ ਉਹਨਾਂ ਨੂੰ ਪਿਆਰ ਕਰਨ ਵਾਲੇ ਉਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ, ਉਹ ਡੱਲੇਵਾਲ ਜੀ ਖੁਦ ਜੀ, ਡੱਲੇਵਾਲ ਜੀ ਹਮੇਸ਼ਾ ਸਾਨੂੰ ਨਿਰਦੇਸ਼ ਕਰਦੇ ਨੇ ਸਮੇਂ-ਸਮੇਂ ਤੇ ਕਿਸੇ ਰਾਤ ਨੂੰ, ਕਿਉਂਕਿ ਸੰਖਿਆ ਵੱਧ ਜਾਂਦੀ ਹੈ, ਕਈ ਵਾਰੀ ਬਿਸਤਰਿਆਂ ਦੀ ਦਿੱਕਤ ਹੈ, ਕੋਈ ਹੈ, ਹਰ ਜਗ੍ਹਾ ਆਦੇਸ਼ ਕਰਦੇ ਰਹਿੰਦੇ ਨੇ ਵੀ ਆਹ ਕੰਮ ਕਰੋ। ਅੰਦਰ ਉਹਨਾਂ ਨੂੰ ਚਿੰਤਾ ਅੱਜ ਵੀ ਆਪਣਿਆਂ ਦੀ ਹੈ, ਦੇਸ਼ ਦੀ ਤੇ ਦੇਸ਼ ਦੇ ਕਿਸਾਨ ਦੀ ਹੈਗੀ, ਬਾਹਰ ਵਾਲਿਆਂ ਦੀ ਹੈ।
ਬਿਲਕੁਲ, ਉਹ ਖੁਦ ਵੀ ਜਿਹੜੀ ਸੰਗਤ ਨੂੰ ਦੇਖਣ ਵਾਸਤੇ ਉਤਾਵਲੇ ਰਹਿੰਦੇ ਆ।
ਜੀ ਜੀ ਜੀ।
ਸਾਡੇ ਨਾਲ ਬਲਦੇਵ ਸਿੰਘ ਸੰਦੋਹਾ, ਜਿਹੜੇ 23 ਫਰਵਰੀ 13 ਫਰਵਰੀ ਤੋਂ ਲੈ ਕੇ ਇੱਥੇ ਕਿਸਾਨੀ ਅੰਦੋਲਨ ਦੇ ਵਿੱਚ ਡਟੇ ਹੋਏ ਆ, ਜਥੇਬੰਦੀ ਸਿੱਧੂਪੁਰ ਦੇ ਬਠਿੰਡਾ ਜ਼ਿਲ੍ਹੇ ਤੋਂ ਪ੍ਰਧਾਨ ਵਾ, ਤੇ ਇੱਥੇ 13 ਫਰਵਰੀ ਤੋਂ ਲੈ ਕੇ ਗਰਾਊਂਡ ਲੈਵਲ ਤੇ ਆ ਜਿਹੜਾ ਇਹਨਾਂ ਵੱਲੋਂ ਬੜੀ ਮਿਹਨਤ ਦੇ ਨਾਲ ਆ ਜਿਹੜਾ ਇੱਥੇ ਮੋਰਚੇ ਦੇ ਵਿੱਚ ਸੇਵਾਵਾਂ ਨਿਭਾਈਆਂ ਜਾ ਰਹੀਆਂ। ਸੰਦੋਹਾ ਸਾਹਿਬ, ਕੈਬਨ ਤਿਆਰ ਕੀਤਾ ਗਿਆ ਪ੍ਰਧਾਨ ਜੀ ਵਾਸਤੇ, ਤਾਂ ਜਿਹੜੀ ਸੰਗਤ ਸੀਗੀ ਕਈ ਦਿਨਾਂ ਤੋਂ ਨਿਰਾਸ਼ ਮੁੜ ਕੇ ਜਾਂਦੀ ਦੇਖੀ ਜਾਂਦੀ ਸੀ ਵੀ ਪ੍ਰਧਾਨ ਜੀ ਦੇ ਦਰਸ਼ਨ ਕਰਨ ਆਏ ਸੀ, ਸਾਨੂੰ ਦਰਸ਼ਨ ਨਹੀਂ ਕਰਵਾਏ। ਇਹ ਉਸ ਚੀਜ਼ ਨੂੰ ਧਿਆਨ 'ਚ ਰੱਖਿਆ ਗਿਆ।
ਇਹ ਜਿਹੜਾ ਅਸੀਂ ਟਰਾਲੀ ਦੇ ਵਿੱਚ ਮਤਲਬ ਜਾਣੀ ਸਾਡੇ ਪ੍ਰਧਾਨ ਜੀ ਦੀ ਜਗ੍ਹਾ ਫਿੱਟ ਕੀਤੀ ਸੀ, ਇੱਕ ਤਾਂ ਉਹ ਜਗ੍ਹਾ ਥੋੜ੍ਹੀ ਸੀ, ਇੱਕ ਉਹਦੇ 'ਚ ਉਹਨੂੰ ਤਕਲੀਫ ਆਉਂਦੀ ਸੀ। ਇੱਕ ਦੂਸਰੀ ਗੱਲ, ਜਿਹੜਾ ਹੁਣ ਜਿਵੇਂ ਜਿਵੇਂ ਮਤਲਬ ਜਾਣੀ ਦਿਨ ਵੱਧਦਾ ਜਾਂਦਾ ਉਵੇਂ ਜਿਵੇਂ ਸਾਡਾ ਜੇ ਕਹਿਣਾ ਹੋਵੇ, ਖਾਸ ਕਰਕੇ ਜਿਹੜੀਆਂ ਸਾਡੀਆਂ ਮਾਤਾਵਾਂ, ਜਿਹੜੀਆਂ ਮਾਈਆਂ ਨੇਗੀਆਂ, ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗ ਰਿਹਾ ਤੇ ਉਹਨਾਂ ਦਾ ਮਨ ਭਰ ਰਿਹਾ, ਤੇ ਉਹ ਜਦੋਂ ਇੱਥੇ ਆਉਂਦੀਆਂ ਨਾ, ਉਹ ਚਾਹੁੰਦੇ ਹਨ ਕਿ ਸਾਨੂੰ ਪ੍ਰਧਾਨ ਜੀ ਦੇ ਦਰਸ਼ਨ ਕਰਾਏ ਜਾਣ, ਤਬੀਅਤ ਕਿਹੋ ਜਿਹੀ ਹੈ ਉਹਦੀ। ਇਹ ਸਾਰੇ ਕੁਛ ਨੂੰ ਦੇਖਦਿਆਂ ਹੋਇਆਂ ਫਿਰ ਅਸੀਂ ਜਿਹੜਾ ਪ੍ਰਧਾਨ ਜੀ ਦਾ ਬਕਾਇਦਾ ਸਟੇਜ ਦੇ ਉੱਤੇ ਇੱਕ ਕੈਬਨ ਤਿਆਰ ਕਰਕੇ 24 ਘੰਟੇ ਪ੍ਰਧਾਨ ਜੀ ਇੱਥੇ ਹੀ ਰਿਹਾ ਕਰਨਗੇ। ਲੋਕਾਂ ਦੇ ਵਿੱਚ ਮਤਲਬ ਜਾਣੀ ਜਿਹੜਾ ਜਿਵੇਂ 13 26 ਨੂੰ ਸਾਡੇ ਪ੍ਰਧਾਨ ਜੀ ਨੂੰ ਚੱਕ ਕੇ ਲਗਾਏ ਤੇ ਇੱਕ ਵੱਡੀ ਊਰਜਾ ਮਿਲੀ, ਤੇ ਜਦੋਂ ਇੱਥੇ ਸਾਡੇ ਪ੍ਰਧਾਨ ਜੀ ਬੈਠਣਗੇ ਤਾਂ ਇਸ ਮੋਰਚੇ ਨੂੰ ਹੋਰ ਬਲ ਮਿਲਣਾ ਤੇ ਬਹੁਤ ਵੱਡੀ ਊਰਜਾ ਮਿਲਣੀ ਹੈ। ਤੇ ਸਾਡੇ ਪ੍ਰਧਾਨ ਜੀ ਦਾ ਜਿਹੜਾ ਮਤਲਬ ਲੋਕਾਂ ਦੇ ਵਿੱਚ, ਲੋਕਾਂ ਦੇ ਨਿਗਾਹ ਦੇ ਜਦੋਂ ਲੋਕਾਂ ਕੰਨੀ ਝਾਕਣਾ, ਕਿਉਂਕਿ ਖਾਸ ਕਰਕੇ ਸਾਡੇ ਪ੍ਰਧਾਨ ਜੀ ਕਹਿੰਦੇ ਨੇ ਵੀ ਮੈਨੂੰ ਲੋਕਾਂ ਦੇ ਵਿੱਚ ਜਾਣਾ ਚਾਹੀਦਾ।
ਔਰ ਜਦੋਂ ਇੱਥੋਂ ਪੰਡਾਲ ਦੇ ਵਿੱਚ ਸਾਡੇ ਲੋਕਾਂ ਦੀ ਉਹਨੂੰ ਰੋਸ਼ਨੀ ਦਿਸੂ ਨਾ, ਤਾਂ ਉਹਦੇ ਮਨ ਨੂੰ ਸ਼ਾਂਤੀ ਮਿਲਣੀ ਹੈ, ਉਹਦੇ ਸਰੀਰ ਨੂੰ ਤਾਕਤ ਮਿਲਣੀ ਹੈ। ਸੋ ਇਸ ਕਰਕੇ ਅਸੀਂ ਮਤਲਬ ਹਰ ਜਿਹੜਾ ਯਤਨ ਕਰ ਰਹੇ ਹਾਂ ਕਿ ਕਿਸੇ ਵੀ ਵਿਅਕਤੀ ਨੂੰ ਕਿਸੇ ਕਿਸਮ ਦਾ ਕੋਈ ਠੇਸ ਨਾ ਪਹੁੰਚੇ, ਕਿਸੇ ਵਿਅਕਤੀ ਕੋਈ ਨਿਰਾਸ਼ਤਾ ਨਾ ਆਵੇ, ਕਿਉਂਕਿ ਹੁਣ ਵੱਡੀ ਗਿਣਤੀ ਦੇ ਵਿੱਚ ਹੈ ਜਿਹੜਾ ਇੱਕ ਸਾਡੇ ਆਗੂ ਹੈ ਜਿਹੜਾ ਉਹ ਇੱਕ ਜੇ ਕਹਿਣਾ ਹੋਵੇ ਦੇਸ਼ ਭਗਤ ਤੇ ਇੱਕ ਬਹੁਤ ਵੱਡੀ ਪਦਵੀ ਤੇ ਚਲਿਆ ਗਿਆ।
ਮੈਂ ਇੱਥੇ ਕਾਫੀ ਦਿਨਾਂ ਤੋਂ ਦੇਖ ਰਿਹਾ ਵੀ ਜਿਵੇਂ ਦੂਰੋਂ ਦੂਰੋਂ ਆਉਣ ਵਾਲੀ ਸੰਗਤ ਨੂੰ, ਸੰਗਤ ਦੇ ਮਨ ਦੇ ਵਿੱਚ ਤਾਂਘ ਸੀ ਦਰਸ਼ਨ ਕਰਨ ਵਾਸਤੇ ਪ੍ਰਧਾਨ ਜੀ ਦੇ, ਤਾਂ ਉਵੇਂ ਉਸ ਤੋਂ ਵੱਧ ਪ੍ਰਧਾਨ ਜੀ ਦੇ ਮਨ ਦੇ ਵਿੱਚ ਵੀ ਤਾਂਘ ਸੀਗੀ ਵੀ ਮੈਂ ਜਿੰਨੀ ਸੰਗਤ ਇੱਥੇ ਆਉਂਦੀ ਆ, ਮੈਂ ਉਹਨਾਂ ਨੂੰ ਦੇਖ ਸਕਾਂ, ਮੈਨੂੰ ਪਤਾ ਲੱਗ ਸਕੇ ਵੀ ਮੇਰੇ ਜਿਹੜੇ ਮਰਨ ਵਰਤ ਦਾ ਇੰਨਾ ਕੁ ਅਸਰ ਹੋ ਚੁੱਕਿਆ, ਜਿਹੜਾ ਦੇਸ਼ ਵਿਦੇਸ਼ ਤੋਂ ਵੀ ਸੰਗਤਾਂ ਮੈਨੂੰ ਇੱਥੇ ਦੇਖਣ ਵਾਸਤੇ ਜਾਂ ਕਿਸਾਨੀ ਅੰਦੋਲਨ ਨੂੰ ਸਮਰਥਨ ਦੇਣ ਵਾਸਤੇ ਪਹੁੰਚ ਰਹੀਆਂ।
ਉਹ ਇੱਕ ਆਪਣਾ ਜਿਹੜਾ ਮਤਲਬ ਇਸ ਮੋਰਚੇ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਜਾਂ ਜਿਹੜੇ ਆ ਰਹੇ ਨੇ, ਉਹ ਇੱਕ ਆਪਣਾ ਪਰਿਵਾਰ ਮੰਨ ਰਹੇ ਹੈ। ਰਾਤ ਜਦੋਂ ਮੈਂ 9 ਵਜੇ ਪ੍ਰਧਾਨ ਜੀ ਕੋਲ ਗਿਆ, ਮਿਲਣ ਗਿਆ ਪ੍ਰਧਾਨ ਜੀ ਨੂੰ, ਪ੍ਰਧਾਨ ਦੀ ਤਬੀਅਤ ਹਾਲ ਚਾਲ ਪੁੱਛਣ ਗਿਆ, ਤਾਂ ਪ੍ਰਧਾਨ ਜੀ ਕਹਿੰਦਾ ਜੀ ਮਤਲਬ ਬਲਦੇਵ, ਜਿੰਨੇ ਬਲਾਕ ਤੋਂ ਲੈ ਕੇ ਥੱਲੇ ਤੱਕੋਂ ਜੇ ਸੁਬਾਹ ਮੇਰੀ ਮੀਟਿੰਗ ਕਰਾ ਦੇ ਉਹਨਾਂ ਨਾਲ। ਉਹਨਾਂ ਦੀ ਤਾਂ ਇੱਥੋਂ ਤੱਕ ਭਾਵਨਾ ਹੈਗੀ, ਕਿਉਂਕਿ ਵੀ ਜਿਹੜੀ ਕਿਤੇ ਕਮੀ ਰਹਿੰਦੀ ਹੈ ਤਾਂ ਮੈਂ ਉਹਨਾਂ ਤੋਂ ਦੂਰ ਕਰਾਉਣਾ। ਪਰ ਫਿਰ ਵੀ ਅਸੀਂ ਜਿਹੜੀ ਜਿੰਨਾ ਅਸੀਂ ਮਿਹਨਤ ਕਰਕੇ, ਜਿੰਨਾ ਅਸੀਂ ਮਤਲਬ ਜਾਣੀ ਇਹਦਾ ਪ੍ਰਬੰਧ ਕਰ ਰਹੇ ਹਾਂ, ਸਾਡੇ ਕੋਲੋਂ ਪੂਰਾ ਪ੍ਰਬੰਧ ਹੋ ਨਹੀਂ ਰਿਹਾ। ਰਾਤ ਪ੍ਰਧਾਨ ਜੀ ਕਹਿੰਦਾ ਵੀ ਪਿੱਛੇ ਜਿੱਥੇ ਆਪਣਾ ਉਹ ਘੋੜਿਆਂ ਵਾਲਾ ਬਾਬਾ ਬੈਠਾ ਸੀ, ਵੀ ਉੱਥੇ ਥੋੜ੍ਹੀ ਜਿਹੀ ਜਗ੍ਹਾ ਖੁੱਲ੍ਹੀ ਪਈ ਹੈ, ਉੱਥੇ ਤੁਸੀਂ ਰਾਤ ਨੂੰ ਪੈਣ ਵਾਸਤੇ ਜਿਹੜੇ ਸੰਗਤ ਆਉਂਦੀ ਹੈ ਕਾਫੀ, ਜਿਹੜਾ ਉੱਥੇ ਇੱਕ ਹਾਲ ਬਣਾ ਦਿਓ। ਮੈਂ ਕਿਹਾ ਜੀ ਇਹ ਸਾਡੀ ਸਿਰਦਰਦੀ ਹੈ।